ਸਿੱਖਾਂ ਦੇ ਮਸਲੇ ਤੇ ਕਾਂਗਰਸ ਕਸੂਤੀ ਫਸਦੀ ਦਿਖਾਈ ਦੇ ਰਹੀ ਹੈ। ਦਰਅਸਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਾਂਗਰਸ ਪਾਰਟੀ ਵੱਲੋਂ ਆਪਣੇ ਸਿਆਸੀ ਪ੍ਰਚਾਰ ਲਈ ਲਗਾਏ ਬੈਨਰਾਂ 'ਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ੀਸ਼ ਲੈ ਕੇ ਆ ਰਹੇ ਭਾਈ ਜੀਵਨ ਸਿੰਘ ਦੀ ਤਸਵੀਰ ਵਰਤਣ ਦਾ ਨੋਟਿਸ ਲੈਂਦਿਆਂ ਦੋਸ਼ੀਆਂ ਖਿਲਾਫ ਧਾਰਮਿਕ ਭਾਵਨਾਵਾਂ ਨੂੰ ਸੱਟ ਮਾਰਨ ਲਈ ਪਰਚਾ ਦਰਜ ਕਰਨ ਦੀ ਮੰਗ ਕੀਤੀ ਹੈ। ਧਾਮੀ ਨੇ ਕਿਹਾ ਕਿ ਗੁਰੂ ਸਾਹਿਬ ਦੀ ਤਸਵੀਰ ਉੱਪਰ ਕਿਸੇ ਸ਼ਖਸ ਦੀ ਫੋਟੋ ਲਗਾਉਣਾ ਵੱਡੀ ਕੁਤਾਹੀ ਹੈ, ਜਿਸ ਨੂੰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਉਹਨਾਂ ਕਿਹਾ ਕਿ ਬੇਹੱਦ ਦੁਖਦਾਈ ਹੈ ਕਿ ਕਾਂਗਰਸ ਪਾਰਟੀ ਨੇ ਆਪਣੇ ਰਾਜਨੀਤਿਕ ਮਨੋਰਥ ਲਈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਭਾਈ ਜੀਵਨ ਸਿੰਘ ਵਰਗੀਆਂ ਮਹਾਨ ਸ਼ਖਸੀਅਤਾਂ ਦੀਆਂ ਤਸਵੀਰਾਂ ਦੇ ਉੱਪਰ ਆਪਣੇ ਸਿਆਸੀ ਨੇਤਾਵਾਂ ਦੀਆਂ ਫੋਟੋਆਂ ਲਗਾ ਕੇ ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਸੱਟ ਮਾਰੀ ਹੈ। ਉਹਨਾਂ ਕਿਹਾ ਕਿ ਕਿਸੇ ਵੀ ਰਾਜਸੀ ਪਾਰਟੀ ਵੱਲੋਂ ਲੋਕਾਂ ਨੂੰ ਪ੍ਰਭਾਵਿਤ ਕਰਨ ਲਈ ਸਿੱਖ ਗੁਰੂਆਂ ਦੀਆਂ ਤਸਵੀਰਾਂ ਵਰਤਣਾ ਤਾਂ ਗੁਨਾਹ ਹੈ, ਪਰ ਤਸਵੀਰਾਂ ਦੇ ਉੱਪਰ ਆਪਣੇ ਸਿਆਸੀ ਆਗੂਆਂ ਦੀਆਂ ਫੋਟੋਆਂ ਛਾਪਣੀਆਂ ਉਸ ਤੋਂ ਵੀ ਵੱਡੀ ਗਲਤੀ ਹੈ। ਸ਼੍ਰੋਮਣੀ ਕਮੇਟੀ ਪ੍ਰਧਾਨ ਨੇ ਇਸ ਹਰਕਤ ਲਈ ਜਿੱਥੇ ਕਾਂਗਰਸ ਪਾਰਟੀ ਨੂੰ ਤੁਰੰਤ ਸਿੱਖ ਕੌਮ ਕੋਲੋਂ ਮਾਫੀ ਮੰਗਣ ਲਈ ਆਖਿਆ, ਉੱਥੇ ਹੀ ਪੁਲਿਸ ਪ੍ਰਸ਼ਾਸਨ ਕੋਲੋਂ ਜ਼ਿੰਮੇਵਾਰ ਵਿਅਕਤੀਆਂ ਤੇ ਸਿੱਖ ਭਾਵਨਾਵਾਂ ਨੂੰ ਸੱਟ ਮਾਰਨ ਲਈ ਪਰਚਾ ਦਰਜ ਕਰਨ ਦੀ ਮੰਗ ਕੀਤੀ ਹੈ। ਇਸ ਸੰਬੰਧੀ ਗੁਰਚਰਨ ਗਰੇਵਾਲ ਕੀ ਕਹਿ ਰਹੇ ਨੇ, ਉਹ ਸੁਣ ਲੈਂਦੇ ਹਾਂ।
ਅੱਜ ਇੱਕ ਚਰਚਾ ਚੱਲ ਰਹੀ ਹੈ ਕਿ ਕਾਂਗਰਸ ਪਾਰਟੀ ਦਾ ਇੱਕ ਤਰਨਤਾਰਨ ਵਿੱਚ ਇੱਕ ਚੋਣ ਜਲਸਾ ਹੋ ਰਿਹਾ, ਜਿਸ ਦੇ ਵਿੱਚ ਗੁਰੂ ਸਾਹਿਬਾਨ ਨੌਵੇਂ ਪਾਤਸ਼ਾਹ ਜੀ ਦੇ ਸੀਸ ਲੈ ਕੇ ਆ ਰਹੇ ਭਾਈ ਜੈਤਾ ਜੀ ਦੇ ਦੀ ਤਸਵੀਰ ਲੱਗੀ ਹੈ। ਉਹਦੇ ਉੱਤੇ ਕਾਂਗਰਸ ਦੇ ਲੀਡਰਾਂ ਦੀ ਆ ਤੇ ਗਾਂਧੀ ਪਰਿਵਾਰ ਦੇ ਮੈਂਬਰਾਂ ਦੀ ਲੱਗੀ ਆ। ਇਹਦੀ ਇੱਕ ਕਾਫੀ ਵਿਵਾਦ ਚੱਲ ਰਿਹਾ। ਸੋ ਅਸੀਂ ਤਾਂ ਇਹ ਗੱਲ ਸੋਚਦੇ ਹਾਂ ਕਿ ਜਿਹੜੀ ਪਾਰਟੀ ਜਿਹਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਜਿਨ੍ਹਾਂ ਨੇ ਉਸ ਸਮੇਂ ਤੇ ਭੰਗੜੇ ਪਾਏ ਨੇ, ਤੇ ਖਾਸ ਤੌਰ ਦੇ ਉੱਤੇ ਜਦੋਂ ਦਿੱਲੀ ਦੇ ਵਿੱਚ ਕਤਲੇਆਮ ਹੋਇਆ ਉਦੋਂ ਸਰਦਾਰ ਕੀ ਬੇਟੀ ਗਦਾਰ ਕੀ ਬੇਟੀ ਕਹਿ ਕੇ ਨਾਅਰੇ ਲਾਏ ਤੇ ਆਪਦੇ ਘਰੋਂ ਆਪਦੀ ਨੂੰਹ ਰਾਣੀ ਨੂੰ ਕੱਢ ਦਿੱਤਾ, ਉਹਨਾਂ ਤੋਂ ਸਿੱਖਾਂ ਦੇ ਲਈ ਕਿਸ ਤਰ੍ਹਾਂ ਦੀ ਆਸ ਕੀਤੀ ਜਾ ਸਕਦੀ ਹੈ ਜਿਹੜੀ ਕਿ ਬੇਮਾਨੀ ਹੈ। ਸੋ ਦੂਸਰੀ ਗੱਲ ਇਹ ਹੈ ਕਿ ਇਹ ਵੈਸੇ ਵੀ ਜਿਹੜੀ ਸਿਆਸਤ ਦੇ ਇਹਨਾਂ ਮਾਮਲਿਆਂ ਦੇ ਵਿੱਚ ਧਾਰਮਿਕ ਇਸ ਤਰ੍ਹਾਂ ਦੀ ਤਸਵੀਰ ਲਾ ਕੇ ਤੋਹੀਨ ਕਰਨੀ ਜਿਹੜੀ ਇਹ ਵੈਸੇ ਹੀ ਗਲਤ ਹੈ। ਸੋ ਇਹ ਜਿਹੜੀ ਇਹ ਕਾਂਗਰਸ ਪਾਰਟੀ ਵੱਲੋਂ ਇਹ ਕੀਤਾ ਗਿਆ ਕਾਰਾ ਵਾ, ਇਹ ਬਹੁਤ ਨਿੰਦਣਯੋਗ ਆ। ਇਸ ਨੂੰ ਜਿਹੜਾ ਇਲੈਕਸ਼ਨ ਕਮਿਸ਼ਨ ਹੈ ਉਹ ਵੀ ਆਪਣਾ ਨੋਟਿਸ ਲੈਣਾ ਚਾਹੀਦਾ ਉਹਨੂੰ। ਸੋ ਇਹ ਗੱਲ ਜਿਹੜੀ ਆ ਸਾਡੇ ਦੇਖਣ ਵਿੱਚ ਆਈ ਆ ਕਿ ਕਾਂਗਰਸ ਵੱਲੋਂ, ਕਿਉਂਕਿ ਗੁਰੂ ਸਾਹਿਬਾਨ ਜਾਂ ਭਾਈ ਜੈਤਾ ਜੀ ਦੀ ਮਹਾਨ ਕੁਰਬਾਨੀ ਹੈ ਜਿਹੜੀ ਜਿਹੜੀ ਉਹ ਉਹ ਕੌਮ ਦੇ ਮਹਾਨ ਯੋਧੇ ਆ, ਉਹਨਾਂ ਦੇ ਉੱਪਰ ਜਿਹੜੀ ਆ ਉਹ ਨੰਗੇ ਸਿਰ ਦੀ ਤਸਵੀਰਾਂ ਲੱਗੀਆਂ ਤੇ ਗਾਂਧੀ ਪਰਿਵਾਰ ਦੀਆਂ ਲੱਗੀਆਂ, ਜਿਹੜੀ ਕਿ ਕਿਸੇ ਵੀ ਤਰ੍ਹਾਂ ਸਿੱਖਾਂ ਦੇ ਲਈ ਬਰਦਾਸ਼ਤ ਕਰਨ ਯੋਗ ਨਹੀਂ, ਸਿੱਖਾਂ ਦੇ ਮਨ ਦੇ ਭਾਰੀ ਢੇਸ ਪਹੁੰਚੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਚਰਚਾ ਚੱਲ ਰਹੀ ਹੈ ਕਿ ਕਾਂਗਰਸ ਪਾਰਟੀ ਦਾ ਇੱਕ ਤਰਨਤਾਰਨ ਵਿੱਚ ਇੱਕ ਚੋਣ ਜਲਸਾ ਹੋ ਰਿਹਾ, ਜਿਸ ਦੇ ਵਿੱਚ ਗੁਰੂ ਸਾਹਿਬਾਨ ਨੌਵੇਂ ਪਾਤਸ਼ਾਹ ਜੀ ਦੇ ਸੀਸ ਲੈ ਕੇ ਆ ਰਹੇ ਭਾਈ ਜੈਤਾ ਜੀ ਦੇ ਦੀ ਤਸਵੀਰ ਲੱਗੀ ਹੈ। ਉਹਦੇ ਉੱਤੇ ਕਾਂਗਰਸ ਦੇ ਲੀਡਰਾਂ ਦੀ ਆ ਤੇ ਗਾਂਧੀ ਪਰਿਵਾਰ ਦੇ ਮੈਂਬਰਾਂ ਦੀ ਲੱਗੀ ਆ। ਇਹਦੀ ਇੱਕ ਕਾਫੀ ਵਿਵਾਦ ਚੱਲ ਰਿਹਾ। ਸੋ ਅਸੀਂ ਤਾਂ ਇਹ ਗੱਲ ਸੋਚਦੇ ਹਾਂ ਕਿ ਜਿਹੜੀ ਪਾਰਟੀ ਜਿਹਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਜਿਨ੍ਹਾਂ ਨੇ ਉਸ ਸਮੇਂ ਤੇ ਭੰਗੜੇ ਪਾਏ ਨੇ, ਤੇ ਖਾਸ ਤੌਰ ਦੇ ਉੱਤੇ ਜਦੋਂ ਦਿੱਲੀ ਦੇ ਵਿੱਚ ਕਤਲੇਆਮ ਹੋਇਆ ਉਦੋਂ ਸਰਦਾਰ ਕੀ ਬੇਟੀ ਗਦਾਰ ਕੀ ਬੇਟੀ ਕਹਿ ਕੇ ਨਾਅਰੇ ਲਾਏ ਤੇ ਆਪਦੇ ਘਰੋਂ ਆਪਦੀ ਨੂੰਹ ਰਾਣੀ ਨੂੰ ਕੱਢ ਦਿੱਤਾ, ਉਹਨਾਂ ਤੋਂ ਸਿੱਖਾਂ ਦੇ ਲਈ ਕਿਸ ਤਰ੍ਹਾਂ ਦੀ ਆਸ ਕੀਤੀ ਜਾ ਸਕਦੀ ਹੈ ਜਿਹੜੀ ਕਿ ਬੇਮਾਨੀ ਹੈ। ਸੋ ਦੂਸਰੀ ਗੱਲ ਇਹ ਹੈ ਕਿ ਇਹ ਵੈਸੇ ਵੀ ਜਿਹੜੀ ਸਿਆਸਤ ਦੇ ਇਹਨਾਂ ਮਾਮਲਿਆਂ ਦੇ ਵਿੱਚ ਧਾਰਮਿਕ ਇਸ ਤਰ੍ਹਾਂ ਦੀ ਤਸਵੀਰ ਲਾ ਕੇ ਤੋਹੀਨ ਕਰਨੀ ਜਿਹੜੀ ਇਹ ਵੈਸੇ ਹੀ ਗਲਤ ਹੈ। ਸੋ ਇਹ ਜਿਹੜੀ ਇਹ ਕਾਂਗਰਸ ਪਾਰਟੀ ਵੱਲੋਂ ਇਹ ਕੀਤਾ ਗਿਆ ਕਾਰਾ ਵਾ, ਇਹ ਬਹੁਤ ਨਿੰਦਣਯੋਗ ਆ। ਇਸ ਨੂੰ ਜਿਹੜਾ ਇਲੈਕਸ਼ਨ ਕਮਿਸ਼ਨ ਹੈ ਉਹ ਵੀ ਆਪਣਾ ਨੋਟਿਸ ਲੈਣਾ ਚਾਹੀਦਾ ਉਹਨੂੰ। ਸੋ ਇਹ ਗੱਲ ਜਿਹੜੀ ਆ ਸਾਡੇ ਦੇਖਣ ਵਿੱਚ ਆਈ ਆ ਕਿ ਕਾਂਗਰਸ ਵੱਲੋਂ, ਕਿਉਂਕਿ ਗੁਰੂ ਸਾਹਿਬਾਨ ਜਾਂ ਭਾਈ ਜੈਤਾ ਜੀ ਦੀ ਮਹਾਨ ਕੁਰਬਾਨੀ ਹੈ ਜਿਹੜੀ ਜਿਹੜੀ ਉਹ ਉਹ ਕੌਮ ਦੇ ਮਹਾਨ ਯੋਧੇ ਆ, ਉਹਨਾਂ ਦੇ ਉੱਪਰ ਜਿਹੜੀ ਆ ਉਹ ਨੰਗੇ ਸਿਰ ਦੀ ਤਸਵੀਰਾਂ ਲੱਗੀਆਂ ਤੇ ਗਾਂਧੀ ਪਰਿਵਾਰ ਦੀਆਂ ਲੱਗੀਆਂ, ਜਿਹੜੀ ਕਿ ਕਿਸੇ ਵੀ ਤਰ੍ਹਾਂ ਸਿੱਖਾਂ ਦੇ ਲਈ ਬਰਦਾਸ਼ਤ ਕਰਨ ਯੋਗ ਨਹੀਂ।
ਇਸ ਮੁੱਦੇ ਤੇ ਅਕਾਲੀ ਦਲ ਨੇ ਕਿਹਾ ਕਿ ਕਾਂਗਰਸ ਪਾਰਟੀ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਤਸਵੀਰ ਅਤੇ ਭਾਈ ਜੀਵਨ ਸਿੰਘ ਜੀ ਵਰਗੀ ਮਹਾਨ ਸਿੱਖ ਸ਼ਖਸੀਅਤ ਦੀ ਤਸਵੀਰ ਨੂੰ ਆਪਣੇ ਰਾਜਨੀਤਿਕ ਸਮਾਗਮਾਂ 'ਚ ਵਰਤਣਾ ਤੇ ਉਸ ਦੇ ਨਾਲ ਰਾਹੁਲ ਗਾਂਧੀ, ਸੋਨੀਆ ਗਾਂਧੀ, ਪ੍ਰਿਯੰਕਾ ਗਾਂਧੀ ਸਮੇਤ ਹੋਰ ਅਨੇਕਾਂ ਕਾਂਗਰਸੀਆਂ ਦੀਆਂ ਤਸਵੀਰਾਂ ਲਗਾਉਣਾ ਬਹੁਤ ਹੀ ਦੁਖਦਾਈ ਅਤੇ ਵਜਰ ਗੁਨਾਹ ਹੈ। ਗੁਰੂ ਸਾਹਿਬ ਜੀ ਦੀਆਂ ਪਵਿੱਤਰ ਤਸਵੀਰਾਂ ਸਾਡੀ ਸ਼ਰਧਾ ਤੇ ਸਤਿਕਾਰ ਦਾ ਕੇਂਦਰ ਨੇ, ਉਹ ਕਿਸੇ ਵੀ ਰਾਜਨੀਤਿਕ ਪਾਰਟੀ ਦੀ ਪ੍ਰਚਾਰ ਸਮੱਗਰੀ ਜਾਂ ਚੋਣ ਮੁਹਿੰਮ ਦਾ ਹਿੱਸਾ ਨਹੀਂ ਹਨ। ਸ਼੍ਰੋਮਣੀ ਅਕਾਲੀ ਦਲ ਮੰਗ ਕਰਦਾ ਹੈ ਕਿ ਕਾਂਗਰਸ ਪਾਰਟੀ ਤੁਰੰਤ ਇਸ ਕਰਤੂਤ ਲਈ ਸਿੱਖ ਕੌਮ ਤੋਂ ਮਾਫੀ ਮੰਗੇ ਅਤੇ ਇਹ ਤਸਵੀਰਾਂ ਦੁਬਾਰਾ ਨਾ ਵਰਤੇ। ਇਸ ਮੌਕੇ ਪਾਰਟੀ ਦੇ ਸੀਨੀਅਰ ਆਗੂ ਗੁਲਜ਼ਾਰ ਸਿੰਘ ਰਣੀਕੇ ਕੀ ਕਹਿ ਰਹੇ ਨੇ, ਉਹ ਵੀ ਸੁਣ ਲੈਂਦੇ ਹਾਂ।
ਬੜੇ ਦੁੱਖ ਨਾਲ ਭਰੇ ਮਨ ਦੇ ਨਾਲ ਕਹਿਣਾ ਪੈ ਰਿਹਾ ਹੈ ਕਿ ਕਾਂਗਰਸ ਦੀ ਮਾਨਤਾ ਇੰਨੀ ਦਿਨੋਂ ਦਿਨ ਡਿੱਗ ਰਹੀ ਹੈ ਕਿ ਉਹ ਅੱਜ ਧਰਮ ਦਾ ਸਤਿਕਾਰ ਕਰਨਾ ਵੀ ਭੁੱਲਦੀ ਜਾ ਰਹੀ ਹੈ, ਗੁਰੂ ਸਾਹਿਬਾਂ ਦਾ ਸਤਿਕਾਰ ਕਰਨਾ ਵੀ ਭੁੱਲਦੀ ਜਾ ਰਹੀ ਹੈ, ਸ਼ਹੀਦਾਂ ਦਾ ਸਤਿਕਾਰ ਕਰਨਾ ਵੀ ਭੁੱਲਦੀ ਜਾ ਰਹੀ ਹੈ। ਇਸ ਲਈ ਇਹਦੀ ਅਸੀਂ ਜਿੰਨੀ ਵੀ ਨਿੰਦਿਆ ਕਰੀਏ ਉਹ ਥੋੜ੍ਹੀ ਹੈ। ਕੁਝ ਦਿਨ ਪਹਿਲਾਂ ਇਹਨਾਂ ਨੇ ਇੱਕ ਇਕੱਠ ਕੀਤਾ ਤੇ ਉਹਦੇ ਵਿੱਚ ਇਸ਼ਤਿਹਾਰ ਇੱਕ ਬਣਾਇਆ, ਤੁਰਚ ਸਾਡੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਪਵਿੱਤਰ ਸੀਸ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਲੈ ਕੇ ਜਿਹੜੇ ਦਿੱਲੀ ਤੋਂ ਆ ਰਹੇ ਆ, ਫੋਟੋ ਤੁਸੀਂ ਦੇਖ ਸਕਦੇ ਹੋ ਉਹਨਾਂ ਦੀ ਉੱਪਰ ਕਾਂਗਰਸ ਲੀਡਰਾਂ ਦੀਆਂ ਲੱਗੀਆਂ ਨੇ, ਥੱਲੇ ਲੀਡਰ ਸਾਹਿਬਾਨ ਬੈਠੇ ਨੇ ਤੇ ਉਹਦੇ ਨਾਲ ਥੱਲੇ ਆ ਸਭ ਤੋਂ ਉਹ ਗੁਰੂ ਸਾਹਿਬਾਂ ਦੀ ਤੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਸਰੂਪ ਜਿਹੜਾ ਨਜ਼ਰ ਆ ਰਿਹਾ। ਇਸ ਕਰਕੇ ਮੈਂ ਸਮਝਦਾ ਕਿ ਕੁਝ ਦਿਨ ਪਹਿਲਾਂ ਉਹਨਾਂ ਨੇ ਇੱਕ ਜਾਤੀਵਾਦ ਤੇ ਵੀ ਰਾਜਾ ਸਾਹਿਬ ਨੇ ਇਸੇ ਤਰ੍ਹਾਂ ਬੋਲਦਿਆਂ ਬਿਆਨ ਦੇ ਦਿੱਤਾ। ਉਹਦੀ ਮਾਨਸਿਕਤਾ ਦਾ ਵੀ ਪਤਾ ਲੱਗਾ ਵੀ ਕਿੰਨੀ ਥੱਲੇ ਆ ਗਈ, ਕਿੰਨਾ ਇਹਨਾਂ ਦੇ ਮਨ 'ਚ ਹਮੇਸ਼ਾ ਹੀ ਨਫ਼ਰਤ ਭਰਿਆ ਦੇਸ਼ ਬਾਰੇ। ਮੈਂ ਕਹਿੰਦਾ ਕਿ ਕੀ ਇਹੋ ਜਿਹੇ ਲੋਕ ਦੇਸ਼ ਦਾ ਕਰ ਸਕਣਗੇ ਜੇ ਇੱਕ ਧਰਮ ਦੀ ਫਿਲਾਸਫੀ, ਧਰਮ ਦਾ ਵਿਰਸਾ, ਧਰਮ ਦੀ ਮਰਜ਼ਾਦਾ ਨਹੀਂ ਸਮਝਦੇ ਵੀ ਸਾਨੂੰ ਗੁਰੂ ਸਾਹਿਬਾਂ ਦਾ ਤਾਂ ਜਿੰਨਾ ਵੀ ਸਤਿਕਾਰ ਕਰੀਏ, ਜਿੰਨਾ ਵੀ ਸਤਿਕਾਰ ਕਰੀਏ ਉਹ ਥੋੜ੍ਹਾ। ਸ਼ਹੀਦਾਂ ਦਾ ਜਿਨ੍ਹਾਂ ਦੇ ਸਿਰ ਤੇ ਅੱਜ ਆਪਾਂ ਸਾਰਾ ਫਿਰ ਰਹੇ ਹਾਂ ਜਾਂ ਮਾਣ ਸਤਿਕਾਰ ਜਾਂ ਉਹਨਾਂ ਦੀ ਹਵਾਲੇ ਦਿੰਦੇ ਆਪਾਂ ਲੋਕਾਂ ਨੂੰ, ਤੇ ਉਹਨਾਂ ਨੇ ਕੁਰਬਾਨੀਆਂ ਦੇ ਕੇ ਸਾਰਾ ਕੁਝ ਇਹ ਕੀਤਾ ਤੇ ਅੱਜ ਅਸੀਂ ਉਹਨਾਂ ਦਾ ਸਤਿਕਾਰ ਕਰਨਾ ਹੀ ਭੁੱਲਦੇ ਜਾ ਰਹੇ ਹਾਂ। ਮੈਂ ਆਪਣੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਘੋਰ ਇਹਦੀ ਨਿੰਦਿਆ ਕਰਦਾ। ਗੁਰੂ ਕਿਰਪਾ ਕਰੇ ਇਹਨਾਂ ਦੀ ਮੱਤ ਨੂੰ ਸੁਧਾਰ ਦੇ ਵਿੱਚ ਲਿਆਵੇ। ਔਰ ਮੈਂ ਧਾਰਮਿਕ ਜਥੇਬੰਦੀਆਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਉਹ ਇਹਨਾਂ ਦੀ ਜਿੰਨੀ ਵੀ ਨਿੰਦਿਆ ਹੋ ਸਕਦੀ ਉਹ ਕਰਨ, ਤਾਂ ਜੋ ਅੱਗੇ ਤੋਂ ਇਹੋ ਜਿਹੀ ਇਹ ਹਰਕਤ ਜਿਹੜੀ ਆ ਉਹ ਗੁਰੂ ਸਾਹਿਬਾਂ ਦੇ ਪਵਿੱਤਰ ਸੀਸ ਦਾ ਜਾਂ ਸ਼ਹੀਦਾਂ ਦੀ ਸੋਚ ਦੇ ਨਾਲ ਜਿਹੜਾ ਖਿਲਵਾੜ ਜਿਹੜਾ ਇਹੋ ਜਿਹਾ ਉਹ ਨਾ ਕਰ ਸਕਣ। ਬਹੁਤ ਵੱਡੀਆਂ ਮਨ ਨੂੰ ਸੱਟ ਪਹੁੰਚੀ ਇਹ ਇਹ ਫੋਟੋ ਵੇਖ ਕੇ, ਇਹ ਇਸ਼ਤਿਹਾਰ ਵੇਖ ਕੇ ਵੀ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ। ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਆ ਵੀ ਅਸੀਂ ਗਲਤੀ ਕਰ ਬੈਠੇ ਆ ਤੇ ਏਡੀ ਵੱਡੀ ਗਲਤੀ ਕੋਈ ਗਾਂਹ ਨਾ ਕਰੇ।
ਉਧਰ ਸੱਤਾਧਰ ਪਾਰਟੀ ਦੇ ਸੰਸਦ ਮੈਂਬਰ ਮਾਲਵਿੰਦਰ ਸਿੰਘ ਕੰਗ ਨੇ ਕਿਹਾ ਕਿ ਕਾਂਗਰਸ ਪਾਰਟੀ ਨੇ ਨੌਵੇਂ ਪਾਤਸ਼ਾਹ ਤੇ ਭਾਈ ਜੀਵਨ ਸਿੰਘ ਦੇ ਸਤਿਕਾਰ ਨੂੰ ਠੇਸ ਪਹੁੰਚਾਈ ਹੈ। ਉਹਨਾਂ ਨੇ ਸਿੱਖ ਕੌਮ ਤੋਂ ਮਾਫੀ ਮੰਗਣ ਦੀ ਮੰਗ ਕੀਤੀ ਹੈ।
ਕਾਂਗਰਸ ਪਾਰਟੀ ਦੀ ਸਿੱਖ ਪੰਥ ਨੂੰ ਲੈ ਕੇ, ਗੁਰੂ ਸਾਹਿਬਾਨਾਂ ਨੂੰ ਲੈ ਕੇ ਜਿਹੜੀ ਮਾੜੀ ਮਾਨਸਿਕਤਾ ਹੈ, ਘਟੀਆ ਜਿਹੜੀ ਸੋਚ ਹੈ, ਉਹਦਾ ਪ੍ਰਗਟਾਵਾ ਇਹ ਹਮੇਸ਼ਾ ਕਰਦੇ ਰਹਿੰਦੇ ਆ। ਔਰ ਇਸ ਵਾਰ ਵੀ ਜਿਸ ਤਰੀਕੇ ਨਾਲ ਤਰਨ ਤਾਰਨ ਦੀ ਜਿਹੜੀ ਬਾਈ ਇਲੈਕਸ਼ਨ ਹੋ ਰਹੀ ਹੈ, ਇਸ ਇਸ ਬਾਈ ਇਲੈਕਸ਼ਨ ਦੇ ਇੱਕ ਚੋਣ ਜਲਸੇ ਦੇ ਦੌਰਾਨ ਜਿਸ ਤਰੀਕੇ ਨਾਲ ਕਾਂਗਰਸ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੇ ਸਟੇਜ ਤੇ ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ ਦੇ ਉੱਪਰ ਕਾਂਗਰਸ ਲੀਡਰਸ਼ਿਪ ਦੇ ਫੋਟੋ ਲਾਏ, ਉੱਥੋਂ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਪੰਜਾਬ ਕਾਂਗਰਸ ਵੀ ਜਿਹੜੀ ਹੈ, ਉਹ ਵੀ ਜਿਹੜੀ ਗੁਰੂ ਸਾਹਿਬਾਨਾਂ ਦੇ ਸਤਿਕਾਰ ਨੂੰ ਲੈ ਕੇ ਕਿੰਨੀ ਮਾੜੀ ਸੋਚ ਰੱਖਦੀ ਹੈ। ਇਹਨਾਂ ਵਾਸਤੇ ਨਾ ਤੇ ਕੋਈ ਸਿੱਖ ਮਾਇਨੇ ਰੱਖਦਾ, ਨਾ ਪੰਥ ਮਾਇਨੇ ਰੱਖਦਾ, ਨਾ ਗੁਰੂ ਸਾਹਿਬਾਨ ਇਹਨਾਂ ਵਾਸਤੇ ਕੋਈ ਕਿਸੇ ਤਰੀਕੇ ਨਾਲ ਸਤਿਕਾਰ ਦੇ ਯੋਗ ਹੈ। ਪਹਿਲਾਂ ਤੇ ਇਹਨਾਂ ਨੇ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਇਤਿਹਾਸ ਗਵਾਹ ਆ ਕਿ ਕਿਸ ਤਰੀਕੇ ਨਾਲ ਕਾਂਗਰਸ ਨੇ ਆਪਣੇ ਰਾਜ ਦੇ ਦੌਰਾਨ ਗੁਰੂ ਸਾਡੇ ਗੁਰੂ ਘਰਾਂ ਤੇ ਹਮਲੇ ਕੀਤੇ, ਸ਼੍ਰੀ ਅਕਾਲ ਤਖਤ ਸਾਹਿਬ ਤੇ। ਔਰ ਅੱਜ ਤਰਨਤਾਰਨ ਦੇ ਇਲੈਕਸ਼ਨ 'ਚ ਜਿਸ ਤਰੀਕੇ ਨਾਲ ਬੇਕਦਰੀ ਕੀਤੀ ਹੈ ਗੁਰੂ ਸਾਹਿਬ ਦੀ ਤਸਵੀਰ ਦੀ, ਉਹ ਇਹ ਸਾਬਿਤ ਕਰਦੀ ਹੈ ਕਿ ਕਾਂਗਰਸ ਪਾਰਟੀ ਜਿਹੜੀ ਹੈ ਉਹ ਐਂਟੀ ਸਿੱਖ ਮਾਨਸਿਕਤਾ ਰੱਖਦੀ ਹੈ, ਐਂਟੀ ਪੰਥ ਮਾਨਸਿਕਤਾ ਰੱਖਦੀ ਹੈ। ਇਹਨਾਂ ਦੇ ਮਨਾਂ 'ਚ ਗੁਰੂਆਂ ਗੁਰੂ ਸਾਹਿਬਾਨਾਂ ਨੂੰ ਲੈ ਕੇ ਕੋਈ ਵੀ ਜਿਹੜਾ ਹੈ ਕਿਸੇ ਤਰ੍ਹਾਂ ਦਾ ਸਤਿਕਾਰ ਨਹੀਂ ਹੈ। ਸੋ ਮੈਂ ਜਿੱਥੇ ਆਮ ਆਦਮੀ ਪਾਰਟੀ ਵੱਲੋਂ ਇਸ ਦਾ ਵਿਰੋਧ ਕਰਦਾ ਹਾਂ, ਇਹਨੂੰ ਕੰਡੈਮ ਕਰਦਾ ਹਾਂ, ਉੱਥੇ ਕਾਂਗਰਸ ਪਾਰਟੀ ਤੋਂ ਮੰਗ ਵੀ ਕਰਦਾ ਹਾਂ ਕਿ ਜਿਸ ਤਰੀਕੇ ਨਾਲ ਗੁਰੂ ਸਾਹਿਬ ਦੀ ਤਸਵੀਰ ਦੀ ਇਹਨਾਂ ਨੇ ਬੇਕਦਰੀ ਕੀਤੀ ਹੈ ਔਰ ਜਿਸ ਤਰੀਕੇ ਨਾਲ ਸਿਰਫ ਔਰ ਸਿਰਫ ਵੋਟਾਂ ਦੇ ਲਾਹੇ ਲਈ ਸਿੱਖ ਪੰਥ ਦਾ ਜਿਹੜਾ ਮਿਸਯੂਜ਼ ਇਹ ਕਰਦੇ ਆ, ਗੁਰੂ ਸਾਹਿਬਾਨਾਂ ਨੂੰ ਵੀ ਦਿਖਾਵੇ ਲਈ ਸਤਿਕਾਰ ਦਿੰਦੇ ਆ, ਉਹਦੇ ਲਈ ਤਰਨਤਾਰਨ ਦੇ ਉਸ ਜਲਸੇ ਲਈ ਜਿਹਦੇ 'ਚ ਕਾਂਗਰਸ ਲੀਡਰਸ਼ਿਪ ਦੀ ਫੋਟੋ ਗੁਰੂ ਸਾਹਿਬਾਨਾਂ ਦੇ ਉੱਪਰ ਲਾਈ, ਉਹਦੇ ਲਈ ਮਾਫੀ ਮੰਗਣੀ ਚਾਹੀਦੀ ਹੈ। ਇਹਨਾਂ ਨੂੰ ਪੰਥ ਤੋਂ ਮਾਫੀ ਮੰਗਣੀ ਚਾਹੀਦੀ ਹੈ। ਦੁਨੀਆ ਭਰ 'ਚ ਵਸਦੇ ਗੁਰੂ ਸਾਹਿਬ ਨੂੰ, ਗੁਰੂ ਸਾਹਿਬਾਨਾਂ ਨੂੰ ਮੰਨਣ ਵਾਲੀ ਜਿਹੜੀ ਗੁਰੂ ਨਾਨਕ ਨਾਮ ਲੇਵਾ ਸੰਗਤ ਹੈ, ਉਹਨਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ ਔਰ ਉਹਨਾਂ ਦੇ ਕਾਂਗਰਸ ਪਾਰਟੀ ਦੇ ਇਸ ਐਕਟ ਦਾ, ਇਸ ਘਟੀਆ ਹਰਕਤ ਦਾ ਅਸੀਂ ਵਿਰੋਧ ਕਰਦੇ।